ਮਨਚਲੇ ਨੌਜਵਾਨਾਂ ਦੇ ਖਿਲਾਫ ਬਟਾਲਾ ਦੀਆਂ ਸੜਕਾਂ ਤੇ ਅੱਜ ਸਵੇਰੇ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਨੌਜਵਾਨ ਦੋ ਪਹੀਆ ਵਾਹਨਾਂ ਤੇ ਤਿੰਨ ਤਿੰਨ ਬੈਠ ਕੇ ਸ਼ਹਿਰ ਦੇ ਸਕੂਲਾਂ ਕਾਲਜਾਂ ਦੇ ਅੱਗੇ ਗੇੜੀਆਂ ਮਾਰਦੇ ਸੀ। ਉਹਨਾਂ ਨੂੰ ਫੜ-ਫੜ ਕੇ ਚਲਾਨ ਕੀਤੇ ਗਏ ਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਜ਼ਿਆਦਾਤਰ ਨੌਜਵਾਨਾਂ ਦੇ ਕੋਲ ਕਾਗਜ਼ ਵੀ ਨਹੀਂ ਸਨ ਤੇ ਕੁਝ ਨੌਜਵਾਨ ਛੁੱਟੀ ਦੇ ਸਮੇਂ ਕਾਰ ਦੇ ਵਿੱਚ ਹੂਟਰ ਲਾ ਕੇ ਘੁੰਮ ਰਹੇ ਸੀ। ਪੁਲਿਸ ਕਰਮਚਾਰੀਆਂ ਨੇ ਮੋਟਰਸਾਈਕਲਾਂ ਤੇ ਪਿੱਛਾ ਕਰਕੇ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ।
ਐਕਸ਼ਨ ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਅਹ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਰਾ ਬਿਠਾਇਆ, ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ, ਤੇ ਉਹ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ, ਤੇ ਗਾਂਹ ਵੀ ਇਹਨਾਂ ਲੋਕਾਂ ਨੂੰ ਹਦਾਇਤ ਹੈ ਕਿ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ, ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ, ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ ਉਹਦਾ ਇਹੋ ਹਾਲ ਹੋਏਗਾ ਜੀ।